ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਜਾਨਵਰ ਸੈੱਟਾਂ ਸਾਰਿਆਂ ਦੇ, ਘਰ ਪਰਿਵਾਰ ਵਧੀਆ। ਤੇ ਆਪਾਂ ਅੱਜ ਬਲੌਗ ਸ਼ੁਰੂ ਕਰਨ ਲੱਗਾ ਮੋਟਰ ਤੋਂ। ਸਪਰੇਅ ਸਪਰੂ ਹੋ ਗਈ ਬਾਈ ਸਾਰੀ ਇੱਧਰ ਬੜੀ ਕਣਕ ਨੂੰ, ਤੇ ਆਹ ਰਹਿ ਗਈ ਬਸ ਛੋਟੀ। ਆਹ ਬੂਟਾ ਵੀ ਸੁੱਕ ਗਿਆ ਇੱਕ, ਅੱਜ ਦੇਖਿਆ ਮਾ ਕੇ ਤਿੰਨ ਚਾਰ ਦਿਨ ਮਗਰੋਂ। ਬਾਕੀ ਸਾਰਾ ਕੁਝ ਓਕੇ ਆ। ਬੇਰੀ ਦੇ ਪੱਤੇ ਜੇ ਆ ਗਏ, ਆ ਵੀ ਆਉਣ ਲੱਗੇ, ਤੇ ਬਦਾਮਾਂ ਵਾਲੇ ਬੂਟੇ ਨੂੰ ਫੁੱਲ ਜੇ ਲੱਗੇ ਆਏ। ਦੇਖਦੇ ਆਂ ਐਤਕੀ ਕੋਈ ਬਦਾਮ ਲੱਗਦਾ ਕਿ ਨਹੀਂ। ਅਚਾਰ ਇੰਨਾ ਕੁ ਰਹਿ ਗਿਆ ਬਾਈ। ਭਾਊ ਸਿੰਘ ਹਾਰਾ ਵੱਢ ਰਿਹਾ, ਤੇ ਮਿਲਦੇ ਆ ਹੁਣ ਘਰ ਜਾ ਕੇ। ਪਹੁੰਚ ਗਏ ਬਾਈ ਘਰ। ਜੱਸਾ ਦੋਏ ਟਰੈਕਟਰ ਸਟਾਰਟ ਕਰੀ ਫਿਰਦਾ ਆ, ਕਾਹਦੇ ਕਰਤੇ ਓਏ?
ਬੈਟਰੀ ਚਾਰਜ ਕਰਤੇ ਜੀ।
ਅੱਛਾ, ਡਾਊਨ ਤੀ?
ਨਹੀਂ, ਜੋ ਖੜੇ ਖੜੇ ਹੀ ਡਾਊਨ ਹੋ ਜਾਂਦੀ ਹੈ ਕਈ ਵਾਰ।
ਅੱਛਾ, ਖੜੇ ਖੜਿਆਂ ਦੀ ਬੈਟਰੀ ਡਾਊਨ ਹੋ ਜਾਂਦੀ ਆ ਭਾਈ, ਇਸ ਕਰਕੇ ਆਨ ਕਰਦੇ। ਆਪਣੇ ਬੋਲਟ ਨੂੰ ਵੀ ਪੈਂਚਰ ਹੋ ਗਿਆ ਬਾਈ। ਆਹ ਦੇਖੋ, ਪਰਸੋਂ ਇਹਦੀ ਸਰਵਿਸ ਕਰਾਈ ਦੀ, ਪਤਾ ਨਹੀਂ ਰਾਤ ਖੜੇ ਖੜੇ ਦੀ ਹਵਾ ਨਿਕਲ ਗਈ। ਚਲੋ ਕੋਈ ਨਹੀਂ, ਹੁਣ ਰੋਟੀ ਪਾਣੀ ਖਾਈਏ ਪਹਿਲਾਂ। ਪਹਿਲਾਂ ਆ ਗਏ ਬਾਈ ਖਜੂਰਾਂ 'ਚ ਪਾਣੀ ਪਾਉਣ। ਦੋ ਤਿੰਨ ਦਿਨ ਹੋ ਗਏ ਪਾਣੀ ਨਹੀਂ ਤਾਂ ਪਾਇਆ ਇਹਨਾਂ 'ਚ। ਇੱਧਰ ਪਾਤਾ ਸਾਰਿਆਂ 'ਚ, ਇੱਧਰ ਪਾ ਰਹੇ ਆ। ਚੰਨਾ ਡਰਾਈਵਰ ਬਣਾਇਆ ਹੋਇਆ ਬਾਈ ਅੱਜ ਚੰਨਾ। ਆਪਾਂ ਪਹੁੰਚ ਗਏ ਬਾਈ ਕਬੂਤਰਾਂ ਕੋਲ। ਕਿਉਂ ਕੀ ਮਰਜ਼ ਹੈ? ਹੁਣ ਆਪਾਂ ਕਬੂਤਰਾਂ ਨੂੰ ਬਾਹਰ ਕੱਢਦੇ ਆਂ, ਕਿਉਂਕਿ ਅੱਜ ਲੇਟ ਹੋ ਗਿਆ ਬਾਈ ਬਾਹਲਾ ਕੰਮ। ਤੁਸੀਂ ਤਾਂ ਕਹਿਣਾ ਦੂਜੇ ਤੀਜੇ ਦਿਨ ਲੇਟ ਹੋ ਜਾਂਦਾ, ਤੇਰਾ ਤਾਂ ਕੰਮ ਹੀ ਆਹੀ ਹੈ। ਤੇ ਮਾੜਾ ਜਿਹਾ ਕੰਮ ਕਾਰ ਇਹੋ ਜਿਹੇ ਹੋ ਗਏ, ਤੇ ਵਿੱਚ ਉਹ ਪਾਣੀ ਬਦਲ ਦਿੰਦੇ ਆ। ਇੱਕ ਮਿੰਟ, ਪਾਣੀ ਬਦਲੀਏ ਪਹਿਲਾਂ। ਇਹ 'ਚ ਦੇਖ ਲੈਂਦੇ ਸਾਫ਼ ਹੈ ਨਾ ਗੰਦਾ, ਉਧਰੋਂ ਲਿਆਉਣਾ ਪਾਣੀ। ਧੋ ਜ਼ਰੂਰ ਦਿੰਨੇ ਆ ਇਹਦੇ ਨਾਲ ਆਪਾਂ। ਲੈ ਬਾਈ, ਓਕੇ ਰਿਪੋਰਟ। ਇਹਨੂੰ ਰੱਖਦੇ ਆ ਉੱਥੇ ਹੀ। ਤੇ ਪਹਿਲਾਂ ਆਪਾਂ ਇਹਨੂੰ ਰੱਖਦੇ ਆ, ਖੜ ਜਾਓ ਇੱਕ ਮਿੰਟ ਇੱਥੇ। ਚਲੋ ਬਈ ਮਿੱਤਰੋ, ਮੈਂ ਪਾਣੀ ਪੂਣੀ ਲੈ ਕੇ ਆਉਣਾ ਕੋਸਾ ਜਿਹਾ, ਫੇਰ ਆਉਣੇ ਆਪਾਂ ਦੁਬਾਰਾ ਇੱਧਰ। ਲਓ ਵੀ ਮਿੱਤਰੋ, ਗਰਮ ਪਾਣੀ ਪਾਤਾ ਤੇ ਥੋੜਾ ਜਿਹਾ ਪਾ ਲਈਏ ਆਪਾਂ ਠੰਡਾ, ਕੋਸਾ ਜਿਹਾ ਹੋ ਜਾਊਗਾ। ਦੇਖੀਏ ਤਾਂ ਓਕੇ ਰਿਪੋਰਟ ਹੈ। ਢੱਕ ਦਿੰਦੇ ਆ ਇੱਕ ਮਿੰਟ। ਇਹਨੂੰ ਰੱਖਦੇ ਆ ਇੱਕਣ ਆਪਾਂ। ਆਹ ਪਾਣੀ ਲਈਏ ਆਪਾਂ ਇੱਥੇ ਡੋਲ। ਚਲੋ ਹੁਣ ਆਪਾਂ ਕਬੂਤਰਾਂ ਖੋਲੀਏ ਪਹਿਲਾਂ, ਨਿਗਾਹ ਮਾਰ ਲਈਏ। ਉਹ ਰੱਖ ਲੋ ਆਂਡਾ ਉਂਡਾ ਕੋਈ, ਜਿਹਨੇ ਰੱਖਿਆ ਸਾਲਾ ਉਹ ਕਿਹੜਾ ਸਾਂਭਦਾ। ਤੇ ਚਲੋ ਵੀ ਮਿੱਤਰੋ, ਓਕੇ ਰਿਪੋਰਟ। ਨਿਕਲਣ ਤੋਂ ਬਾਹਰ ਇਹਨਾਂ ਨੂੰ।
ਬਾਹਰ ਆ ਜਾਣ ਦੋ, ਖੁੱਲਾ ਛੱਡ ਦਿੰਨੇ ਆਪਾਂ ਇਹਨੂੰ। ਅੱਜ ਆਪਾਂ ਨੇ ਆ ਵੀ ਪੱਲੜ ਲਾ ਦੇਣਾ। ਆਹਾ, ਓਕੇ ਰਿਪੋਰਟ। ਚਲ ਇਹਨੂੰ ਲਾਉਨੇ ਆ, ਠੀਕ ਹੈ, ਲਾਈ ਦਿੰਨੇ ਆ। ਲਿਆਓ, ਕਬੂਤਰ ਸਾਲੇ ਡਰ ਕੇ ਅੰਦਰ ਵੜ ਗਏ। ਲਓ ਭਾਈ, ਓਕੇ ਰਿਪੋਰਟ। ਜਾਲੀ ਕਰਤੀ ਖੁੱਲੀ ਐਨ। ਆਜੋ ਵੀ ਆਜੋ। ਉਹ ਸਾਲੇ ਅੰਦਰ ਵੜ ਗਏ, ਉੱਧਰ ਕਿਆ ਹੈ? ਆਜੋ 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 ਆਜੋ। ਆਉਨੇ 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 ਆ। ਬਾਹਰ ਪਾਉਣਾ ਦਾਣੇ ਇਹਨਾਂ ਨੂੰ। ਆਜੋ, ਇੱਥੇ ਕੁ ਪਾਉਣਾ। ਆਜੋ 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 ਆਜੋ। ਆ ਗਏ। ਚੱਲ ਇੱਕ ਆ ਗਿਆ, ਹੁਣ ਸਾਰੇ ਹੀ ਆ ਜਾਣਗੇ। ਆਜੋ ਸਾਲਿਓ, ਦੇਖਦੇ ਕਿਆ ਹੈ। ਆਉਨੇ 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 ਆਉਨੇ, ਆ ਗਏ। ਚਾਹ ਗੁਲਾਬੀ, ਉਹ ਬੱਲੇ ਗਾਨੀ ਵਾਲੀ। ਆ ਗਏ ਆ ਗਏ ਆ ਗਏ ਬਾਹਰ। ਚਲੋ ਆਇਆ ਵੀ ਧਾਰਾਂ ਚੋਣੀਆਂ ਭਾਊ ਨੇ, ਉਹ ਤੋਂ ਪਹਿਲਾਂ ਵੀਹ ਮਿੰਟ ਘੁੰਮ ਲੈਣਗੇ ਬਾਹਰ, ਮਾੜੀ ਮੋਟੀ ਮਿੱਟੀ ਮੁੱਟੀ ਚੁਗ ਲੈਣਗੇ, ਤੇ ਫਿਰ ਉਹ ਤੋਂ ਬਾਅਦ ਆਪਾਂ ਉੱਪਰਲੇ ਕਬੂਤਰਾਂ ਕੋਲ ਚੱਲਦੇ ਆਂ। ਉਹ ਬੱਚਾ ਤਾਂ ਉੱਥੇ ਚੁਗਣ ਲੱਗ ਗਿਆ। ਚਲੋ ਕੋਈ ਨਹੀਂ, ਆਉਂਦੇ ਨੇ ਬਾਹਰ ਕਬੂਤਰ, ਬੈਠਦੇ ਨੇ ਆਪਾਂ ਕੁਰਸੀ ਤੇ। ਕਬੂਤਰ ਤਾਂ ਬਾਈ ਨਿਕਲੇ ਸਾਰੇ ਬਾਹਰ, ਉਧਰ ਮਿੱਟੀ ਮੁੱਟੀ ਚੁਗ ਰਹੇ ਆ ਤੇ ਦਾਣੇ ਤਾਂ ਛੱਡ ਗਿਆ। ਦੇਖੋ ਪਏ ਦਾਣੇ ਅੱਧੋ ਚਾਲੇ ਜਿਹੇ ਛੱਡ ਗਏ, ਉਧਰ ਲੱਗੇ ਮਿੱਟੀ ਮੁੱਟੀ ਚੁਗਣ। ਖੁਸ਼ ਨੇ ਪੂਰੇ ਕਬੂਤਰ, ਠੀਕ ਹੈ। ਚੁਗਣ ਦੋ ਇਹਨਾਂ ਨੂੰ ਅੱਧਾ ਘੰਟਾ, ਅੱਧਾ ਘੰਟਾ ਬਾਹਰ, ਫਿਰ ਅੰਦਰ ਪਾਵਾਂਗੇ ਦਾਣੇ ਹੋਰ। ਇੰਨੇ ਫਿਰੀ ਜਾਣ ਦੋ ਇਹਨਾਂ ਨੂੰ। ਉਹ ਤੋਂ ਬਾਅਦ ਚਲੋ ਜਦ ਬੰਦ ਕਰਨੇ ਆ ਨਾ, ਜਦ ਮਿਲਦਾ। ਅੱਧੇ ਤਾਂ ਬਾਈ ਵੜ ਗਏ ਕਬੂਤਰ ਅੰਦਰ ਆ। ਬਾਕੀ ਦੇਖ ਲਓ ਕਿਵੇਂ ਮਿੱਟੀ ਨੂੰ ਟੁੱਟ ਕੇ ਪਏ ਹੋਏ ਨੇ, ਰੱਜ ਕੇ ਖਾ ਰਹੇ ਆ ਮਿੱਟੀ ਅੱਜ ਇਹ। ਦੇਖੋ ਤਾਂ ਟੁੱਟ ਕੇ ਪੈ ਗਏ ਮਿੱਟੀ ਤੇ। ਆਹ ਦੇਖੋ ਨਵਾਂ ਜਿਹੜਾ ਕਬੂਤਰ ਫੜਿਆ ਤਾਂ ਲੱਗਿਆ ਇਕੱਲਾ ਹੀ ਗੁੜਕਣ ਵਾਲਾ, ਪਤਾ ਨਹੀਂ ਕਿਹਦੇ ਪਰ ਨੂੰ ਗੁੜਕੀ ਜਾਂਦਾ। ਮਸਤੀ ਜੱਜ ਇਹ। ਚਲੋ ਬਾਈ ਚੁਗਣ ਤੋਂ ਕੋਈ ਨਹੀਂ ਹਲੇ। ਚਲੋ ਬਈ ਅੰਦਰ ਦਾਣਾ ਪਾਣੀ ਪਾਤਾ ਹੁਣ, ਚਲੋ ਅੰਦਰ, ਚਲੋ ਚਲੋ ਚਲੋ। ਉਹ ਤੂੰ ਸਾਲਿਆ ਚਿਪਕੂ ਓਏ, ਚੱਲ ਚੱਲ, ਹਾਂ ਹਾਂ ਚੱਲ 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 ਚੱਲ, ਵੈਰੀ ਗੁੱਡ। ਚਲੋ ਬਈ ਦਾਣਾ ਪਾਣੀ ਲੱਗ ਗਏ ਚੁਗਣ ਸਾਰੇ। ਉਹ ਥੋੜਾ ਅੰਦਰ ਵੜ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰਲੇ ਕਬੂਤਰਾਂ ਕੋਲ, ਠੀਕ ਹੈ। ਆਪਾਂ ਆ ਗਏ ਉੱਪਰ ਬਾਈ, ਤੇ ਟਰੇ ਕੱਢੀਏ, ਭੁੱਖੇ ਨੇ ਬਾਈ ਬਹੁਤ ਕਬੂਤਰ।
ਇਹਨਾਂ ਨੂੰ ਪਾਈਏ ਦਾਣੇ। ਉਹ ਖੜ ਜੋ ਖੜ ਜੋ, ਗਰਦ ਠਾਲਤੀ ਸਾਲਿਆਂ ਨੇ। ਮਿੱਟੀ ਥੋੜੀ ਜਿਹੀ ਹੋਰ ਪਾਵਾਂਗੇ। ਇੱਕ ਮਿੰਟ, ਫੋਨ ਗਿਰ ਗਿਆ ਤਾਂ ਬਾਈ, ਬਚ ਗਿਆ ਬਚ ਗਿਆ ਬਚ ਗਿਆ ਬਚ ਗਿਆ। ਚਲੋ ਦਾਣੇ ਪਾਈਏ ਪਹਿਲਾਂ ਤਾਂ। ਆ ਜੱਸੂ ਦੇ ਕੰਮ ਦੇਖ ਲਓ, ਉਹ ਚ ਨਹੀਂ ਪਾਏ ਡੱਬੇ ਚ ਦਾਣੇ, ਇਹ ਚ ਪਾ ਕੇ ਰੱਖ ਦੇ। ਸਾਲਾ ਕਹੇ ਜੇ ਕੰਮ ਨੇ ਪੁੱਠੇ। ਦਾਣੇ ਫੁੱਲ ਕਰ ਦੇਣੇ ਆ ਹੁਣ ਇਹਨਾਂ ਨੂੰ, ਭੁੱਖੇ ਨੇ ਕਬੂਤਰ, ਕਿਉਂਕਿ ਟਾਈਮ ਬਹੁਤ ਲੇਟ ਹੋ ਗਿਆ ਅੱਜ ਕੰਮ। ਇੱਕ ਮਿੰਟ ਬਾਈ, ਦਾਣੇ ਧਰਾਂ ਮੈਂ ਇਹਨਾਂ ਨੂੰ। ਓਹੋ, ਥੱਲੇ ਉਤਰੇ ਫਿਰਦੇ ਨੇ ਪਤੰਦਰ। ਆਇਓ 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 ਆਇਓ, ਖਾ ਲਓ। ਓਹੋ, ਗਰਦ ਠਾਲਤੀ ਬਾਈ ਇਹਨਾਂ ਨੇ ਤਾਂ। ਆਏ ਹਾਏ ਹਾਏ ਹਾਏ, ਗਰਦ ਨਿਕਲਣ ਦੋ ਪਹਿਲਾਂ। ਕਿਵੇਂ ਟੁੱਟ ਕੇ ਪਏ ਆ ਦਾਣਿਆਂ ਪਰ ਨੂੰ। ਇਹ ਹਿਸਾਬ ਨਾਲ ਮੈਨੂੰ ਤਾਂ ਨਹੀਂ ਲੱਗਦਾ ਜੱਸੂ ਨੇ ਕੱਲ ਦਾਣੇ ਪਾਏ ਨੇ। ਚਲੋ ਕੋਈ ਨਹੀਂ, ਰੱਜਣ ਦੋ ਇਹਨਾਂ ਨੂੰ, ਮੈਂ ਪਾਣੀ ਚੇਂਜ ਕਰਦਾ ਇਹਨਾਂ ਦਾ। ਚੱਕੋ ਵੀ ਮਿੱਤਰੋ, ਰੱਜ ਰੱਜ ਗਏ ਬੱਚੇ, ਵਿੱਚ ਤਾਂ ਪਾਣੀ ਪੂਣੀ ਲੱਗ ਗਏ ਪੀਣ। ਤੇ ਚਲੋ ਕੋਈ ਨਹੀਂ, ਓਕੇ ਰਿਪੋਰਟ। ਟਰੇ ਥੋੜੀ ਛੋਟੀ ਹੈ ਯਾਰ, ਟਰੇ ਵੱਡੀ ਲੈ ਕੇ ਆਉਂਗਾ ਕੱਲ ਨੂੰ ਉੱਪਰ। ਅੱਜ ਇੰਨੇ ਨਾਲ ਸਾਰਦੇ ਆ ਕੰਮ, ਕਿਉਂਕਿ ਭਰਤੀ ਦੀ ਫੁੱਲ ਰੱਜ ਜਾਣਾ ਇਹਨਾਂ ਨੇ, ਪਾਣੀ ਦਾ ਹੀ ਭਰਤਾ। ਤੇ ਆਪਾਂ ਬਈ ਹੁਣ ਚੱਲਦੇ ਆ ਥੱਲੇ ਨੂੰ, ਥੱਲੇ ਜਾ ਕੇ ਦੇਖੀਏ ਆਪਾਂ ਕੋਈ ਕੰਮ ਕਾਰ। ਤੇ ਨੂਰੀ ਨੂੰ ਲੈ ਕੇ ਗਏ ਆ ਜੱਸੂ ਨਹੀਂ। ਮੌਸਮ ਬਹੁਤ ਘੈਂਟ ਮੌਸਮ, ਇਹੋ ਜਿਹੇ ਮੌਸਮ 'ਚ ਬੱਚੇ ਉੱਡਦੇ ਹੋਣ ਨਾ, ਕਿਆ ਨਜ਼ਾਰਾ ਹੈ। ਬਹੁਤ ਘੈਂਟ ਧੁੱਪ ਹੈ, ਗਰਮੀਆਂ 'ਚ ਤਾਂ ਉੱਪਰ ਬੈਠ ਵੀ ਨਹੀਂ ਹੋਣਾ ਇਹ ਟਾਈਮ। ਆਹ ਦੇਖ ਲਓ ਵਿਚਾਰੀ ਇਹਦੀ ਬਹੁਤ ਬੁਰੀ ਹਾਲਤ, ਇਹਨੂੰ ਵੀ ਕਰਦੇ ਆ ਲੋਟ। ਪਤੰਗ ਚੜ ਰਹੇ ਨੇ ਅੱਜ, ਜੱਸੂ ਉਹਨਾਂ ਕੋਲ ਟਾਈਮ ਨਹੀਂ ਤਾਂ ਪਤੰਗਾਂ ਦਾ। ਆ ਭਾਊਆ ਉਹ ਆ ਰਿਹਾ ਤੁਰਿਆ, ਆਹ ਦੇਖੋ। ਤੇ ਚਲੋ ਚੱਲਦੇ ਹਾਂ ਹੁਣ ਆਪਾਂ ਜਿੰਦਾ ਲਾ ਕੇ ਥੱਲੇ। ਨੌਜਵਾਨ ਘੋੜੀ ਲੈ ਕੇ ਹੀ ਪਹੁੰਚ ਗਏ। ਜੱਸੇ, ਕੱਲ ਉੱਪਰਲੇ ਕਬੂਤਰਾਂ ਦੇ ਦਾਣੇ ਪਾਏ ਨਹੀਂ, ਉਹਦਾ ਭੁੱਖੇ ਮਰੇ ਪਏ ਤੇ ਓਏ।
ਪਾਏ ਨਹੀਂ। ਮੈਂ ਪਾਏ ਨਹੀਂ ਕੱਲ ਚਾਰ ਢੱਕਣ।
ਲੈ ਆ ਲੰਗ ਜੀ ਕਾਹਦੇ ਮਾਰਦੀ ਆ ਇਹ?
ਨਹੀਂ।
ਠੀਕ ਆ ਠੀਕ ਆ, ਦੇਖ ਕੇ ਬੰਨ ਲਓ। ਤੇ ਬਈ ਬੋਲਟ ਵੀ ਪੈਂਚਰ ਲਵਾਉਣਾ ਹੈ, ਸਾਲੀਆਂ ਰੋਜ਼ ਨਵੀਂ ਟੈਨਸ਼ਨ ਖੜੀ ਹੁੰਦੀ ਹੈ।
ਹੂੰ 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 ਇੱਥੇ ਓਕੇ ਰਿਪੋਰਟ। ਚਲੋ ਨਹਾਈਏ ਧੋਈਏ ਹੁਣ। ਨਹਾਉਣ ਨੂਣ ਦਾ ਤਾਂ ਬਈ ਵਿੱਚੇ ਰਹਿ ਗਿਆ ਕੰਮ। ਜੱਸਾ ਕਹਿੰਦਾ ਆਪਣੇ ਨਾ ਉਧਰ ਉਹ ਅੰਡੇ ਛੱਡਤੇ ਉਹਨਾਂ ਨੇ, ਗੁਲਾਬੀ ਨੇ ਉਹਦੇ। ਹਾਂ ਲਾ, ਉਹ ਥੱਲੇ ਟੋਕਰੀ ਤੇ ਬੈਠਣ ਲੱਗ ਗਏ। ਲੈ ਉਹ ਦੇਖੋ ਬਾਈ ਡੱਬਾ ਤੇ ਗੁਲਾਬੀ। ਖੜ ਜਾ, ਕਿੱਥੇ ਦਿਖਾਵਾਂ। ਉਹ ਦੇਖੋ, ਦਿਖਦੇ ਆ ਨਾ? ਉਹ ਲੈ ਦੋਏ ਥੱਲੇ ਬੈਠਣ ਲੱਗ ਗਏ, ਅੰਡੇ ਛੱਡੇ ਦਿੱਤੇ ਉਹਨਾਂ ਨੇ। ਸਾਲੀ ਹੱਦੇ ਹੋਈ ਪਈ ਐ। ਸਿੱਟਤਾ ਲੈ ਗਿਆ।
ਆਹ ਦੇਖੋ।
ਆਹ ਦੇਖ, ਹਾਂ ਖਾਦਾ ਹੋਇਆ ਕਬੂਤਰ ਗੋਲਾ। ਆਹ ਦੇਖੋ ਬਈ, ਹੈ ਗੋਲਾ ਖਾਦਾ ਹੋਇਆ। ਹਾਂ ਆਹ ਦੇ ਗੋਹਾ ਲੈ ਗਿਆ ਹੁਣ ਚੱਕ ਕੇ। ਐ ਲੈ ਗਿਆ ਬਾਈ ਭਾਊ। ਇੱਥੇ ਗੋਲਾ ਕਬੂਤਰ ਖਾ ਲਿਆ ਵਿਚਾਰਾ ਬਿੱਲੀ ਨੇ।
ਬਚਾ ਬੁਚਾ ਹੋਣਾ ਕੋਈ।
ਫੰਗੇ ਫੰਗ, ਹਾਂ ਆ ਵੀ ਫੰਗ ਪਏ ਨੇ। ਆ ਦੇਖੋ, ਉੱਥੇ ਤਾਂ ਖਾਸੇ ਹੀ ਪਏ ਨੇ। ਲੈ ਆਹ ਦੇਖੋ, ਆਹ ਲੈ, ਆਹ ਦੇ ਖਾਦੇ ਹੋਏ। ਆਹ ਦੇ ਸਾਲੀ ਬਿੱਲੀ ਦਾ ਕੁਛ ਹੈ। ਸਵੇਰੇ ਰਾਤ ਖਾ ਲਿਆ ਹੋਣਾ ਹੈ ਨਾ। ਤੇ ਚਲੋ ਬਾਈ ਮਿੱਤਰੋ, ਹੁਣ ਕਰ ਦਈਏ ਆਪਾਂ ਗੇਟ ਬੰਦ। ਜੱਸੇ ਗੇਟ ਬੰਦ ਕਰ ਵੀਰੇ, ਕਬੂਤਰਾਂ ਦਾ ਦਾਣਾ ਪਾਣੀ ਇਹਨਾਂ ਨੇ ਚੁਗਿਆ ਹੋਇਆ। ਲਿਆ ਪਹਿਲਾਂ ਉਹ ਦਿਖਾ ਦਈਏ ਤੁਹਾਨੂੰ, ਦਿਖਾਉਣਾ ਹੈ ਬਾਈ। ਗੁਲਾਬੀ ਨੇ ਅੰਡਾ ਛੱਡਤਾ। ਲੈ ਆਹ ਬੈਠੇ ਨੇ ਦੋਏ ਸਾਲੇ, ਆਂਡਾ ਉਹ ਪਿਆ। ਫੁੱਦੂ ਸਾਲੇ।
ਔਰ ਵੀ ਉਹ ਕਬੂਤਰ ਸਿੰਗਰ ਲੈ ਗਿਆ।
ਕਿਹੜਾ?
ਉਹ ਦੇਖੋ ਲਾਲ ਕਾਲਚੀ ਨੇ ਆਹ ਉਹ ਤਾਂ ਦੋ ਕਬੂਤਰ ਨਾਲ ਮਿਲਿਆ ਹੋਇਆ, ਦੋ ਕਬੂਤਰੀਆਂ ਗੱਲ 'ਚ ਬੈਠੀ ਨਹੀਂ।
ਹਾਂ ਆ ਇੱਕ ਕਬੂਤਰ ਦੋ ਨਾਲ ਮਿਲ ਗਿਆ। ਲੈ
ਉਹ ਜਰਾ ਗੱਲਾਂ ਰਹਿ ਗਿਆ।
ਚਲੋ ਕੋਈ ਨਹੀਂ, ਚਲ ਆ ਜੱਸੇ। ਚਲੋ ਬਾਈ ਮਿਲਦੇ ਆ ਅਗਲੇ ਵਲੌਗ 'ਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੱਸੇ ਦਾ ਚੈਨਲ ਵੀ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਡਿਸਕ੍ਰਿਪਸ਼ਨ 'ਚ ਪਾ ਦੂੰਗਾ ਮੈਂ ਲਿੰਕ। ਤੇ ਚਲੋ ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।